ਇੱਕ ਵਾਰ ਫਿਰ ਸ਼੍ਰੀ ਅਨੰਦਪੁਰ ਸਾਹਿਬ ਦਾ ਨਾਮ ਇੱਕ ਬੇਟੀ ਕਰਮਜੀਤ ਕੌਰ ਨੇ ਰੋਸ਼ਨ ਕਰ ਦਿੱਤਾ ਹੈ। ਨੀਟ ਦੀ ਪ੍ਰੀਖਿਆ ਦੇ ਵਿੱਚ ਪੰਜਾਬ ਪੱਧਰ ਤੇ 406ਵਾਂ ਰੈਂਕ ਕੀਤਾ ਹਾਸਲ। ਸਰਕਾਰੀ ਰਾਜਿੰਦਰਾ ਕਾਲਜ ਪਟਿਆਲਾ ਵਿਖੇ ਕਰੇਗੀ ਡਾਕਟਰੀ ਦੀ ਪੜ੍ਹਾਈ। ਬਿਨਾਂ ਕੋਚਿੰਗ ਲਏ ਕੀਤਾ ਮੁਕਾਮ ਹਾਸਿਲ ਤੇ ਮਾਤਾ-ਪਿਤਾ ਦਾ ਸੁਪਨਾ ਹੋਇਆ ਸਾਕਾਰ। ਪਿੰਡ ਸੱਦੇਵਾਲ ਤੋਂ ਉੱਠ ਕੇ ਕੀਤਾ ਵੱਡਾ ਮੁਕਾਮ ਹਾਸਿਲ, ਲੜਕੀਆਂ ਲਈ ਕਰਮਜੀਤ ਬਣੀ ਮਿਸਾਲ। ਨਮਸਕਾਰ, ਵੇਖ ਰਹੇ ਤੁਸੀਂ Punjab TV prime. ਲੜਕੀਆਂ ਲੜਕਿਆਂ ਤੋਂ ਕਿਸੇ ਵੀ ਮਾਮਲੇ ਦੇ ਵਿੱਚ ਘੱਟ ਨਹੀਂ ਹਨ ਅਤੇ ਇਸ ਗੱਲ ਨੂੰ ਇੱਕ ਵਾਰ ਫਿਰ ਸਾਬਤ ਕੀਤਾ ਹੈ ਸ਼੍ਰੀ anandpursahib ਦੀ ਧੀ ਕਰਮਜੀਤ ਕੌਰ ਨੇ। ਇਹ ਕਹਾਣੀ ਹੈ ਇੱਕ ਛੋਟੇ ਜਿਹੇ ਪਿੰਡ ਸੱਦੇਵਾਲ ਦੀ ਉਸ ਹੋਣਹਾਰ ਵਿਦਿਆਰਥਣ ਦੀ, ਜਿਸ ਨੇ ਆਪਣੀ ਮਿਹਨਤ, ਲਗਨ ਅਤੇ ਆਤਮ ਵਿਸ਼ਵਾਸ ਦੇ ਨਾਲ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਪਿਤਾ ਵਰਿੰਦਰ ਸਿੰਘ ਅਤੇ ਮਾਤਾ ਮਨਦੀਪ ਕੌਰ ਦਾ ਮਾਣ ਉਸ ਦੀ ਬੇਟੀ ਨੇ ਉਸ ਸਮੇਂ ਵਧਾ ਦਿੱਤਾ ਜਦੋਂ ਨੀਟ ਇਮਤਿਹਾਨ ਦੇ ਵਿੱਚ ਪੰਜਾਬ ਪੱਧਰ ਤੇ 406ਵਾਂ ਰੈਂਕ ਹਾਸਲ ਕੀਤਾ ਤੇ ਜਿਸ ਦਾ ਸੁਪਨਾ ਹਰ ਮਾਤਾ-ਪਿਤਾ ਆਪਣੇ ਬੱਚਿਆਂ ਲਈ ਦੇਖਦੇ ਹਨ। ਪੜ੍ਹਾਈ ਵਿੱਚ ਸ਼ੁਰੂ ਤੋਂ ਹੀ ਤੇਜ਼ ਕਰਮਜੀਤ ਨੇ 10ਵੀਂ ਤੋਂ ਬਾਅਦ ਹੀ ਆਪਣਾ ਟੀਚਾ ਤੈਅ ਕਰ ਲਿਆ ਸੀ। ਉਸਨੇ ਸਿਰਫ ਸੁਪਨੇ ਹੀ ਨਹੀਂ ਵੇਖੇ, ਸਗੋਂ ਉਹਨਾਂ ਨੂੰ ਪੂਰਾ ਕਰਨ ਦੇ ਲਈ 11ਵੀਂ ਕਲਾਸ ਤੋਂ ਹੀ ਮਿਹਨਤ ਸ਼ੁਰੂ ਕਰ ਦਿੱਤੀ। ਮਾਤਾ-ਪਿਤਾ ਦਾ ਕਹਿਣਾ ਹੈ ਕਿ ਉਹਨਾਂ ਨੇ ਹਮੇਸ਼ਾ ਹੀ ਆਪਣੀ ਧੀ ਨੂੰ ਪ੍ਰੇਰਿਤ ਕੀਤਾ ਤੇ ਫੈਸਲਾ ਲਿਆ ਕਿ ਉਹਨਾਂ ਦੀ ਹਰ ਜ਼ਰੂਰਤ ਪੂਰੀ ਕਰਨਗੇ, ਕਿਉਂਕਿ ਧੀਆਂ ਭਾਰ ਨਹੀਂ ਸਗੋਂ ਮਾਣ ਦਾ ਕਾਰਨ ਹੁੰਦੀਆਂ ਹਨ। ਕਰਮਜੀਤ ਮਾਪਿਆਂ ਦੀ ਇਕਲੌਤੀ ਧੀ ਹੈ ਤੇ ਉਹਨਾਂ ਦੇ ਪੁੱਤਰ ਦੀ ਬਿਮਾਰੀ ਦੇ ਦੌਰਾਨ ਕੁਝ ਸਾਲ ਪਹਿਲਾਂ ਮੌਤ ਹੋ ਗਈ ਸੀ। ਇਹਨਾਂ ਸਮੱਸਿਆ ਦੇ ਦੌਰਾਨ ਉਹਨਾਂ ਨੂੰ ਰੋਜ਼ਾਨਾ ਕਈ ਸਾਲ ਹਸਪਤਾਲ ਦੇ ਚੱਕਰ ਲਗਾਉਣੇ ਪੈਂਦੇ ਸਨ, ਪਰੰਤੂ ਉਹਨਾਂ ਦੀ ਧੀ ਨੇ ਹਮੇਸ਼ਾ ਪੜ੍ਹਾਈ ਨੂੰ ਅੱਗੇ ਰੱਖਿਆ, ਜਿਸ ਕਰਕੇ ਅੱਜ ਉਹ ਇਸ ਪ੍ਰੀਖਿਆ ਦੇ ਵਿੱਚ ਵਧੀਆ ਰੈਂਕ ਹਾਸਲ ਕਰ ਗਈ ਹੈ। ਇਹ ਕਰਮਜੀਤ ਅਤੇ ਉਸਦੇ ਪਰਿਵਾਰ ਲਈ ਮਾਣ ਦਾ ਪਲ ਹੈ, ਸਗੋਂ ਸਾਰੇ ਸ਼੍ਰੀ anandpursahib ਲਈ ਵੀ ਪ੍ਰੇਰਨਾਦਾਇਕ ਸੁਨੇਹਾ ਹੈ। ਭਾਵੁਕ ਸ਼ਬਦਾਂ ਦੇ ਵਿੱਚ ਕਰਮਜੀਤ ਨੇ ਖਾਸ ਗੱਲਬਾਤ ਦੇ ਦੌਰਾਨ ਕਿਹਾ, ਇਹ ਸੁਪਨਾ ਸਿਰਫ ਮੇਰਾ ਹੀ ਨਹੀਂ ਸੀ, ਸਗੋਂ ਮੇਰੇ ਮਾਤਾ-ਪਿਤਾ ਦਾ ਵੀ ਸੁਪਨਾ ਸੀ। ਅੱਜ ਮੈਨੂੰ ਮਾਣ ਹੈ ਕਿ ਉਹ ਸੁਪਨਾ ਪੂਰਾ ਕੀਤਾ ਤੇ ਆਪਣੇ ਪਰਿਵਾਰ ਤੇ ਆਪਣੇ ਸ਼ਹਿਰ ਦਾ ਨਾਮ ਦੇਸ਼ ਭਰ ਦੇ ਵਿੱਚ ਰੋਸ਼ਨ ਕੀਤਾ ਹੈ। ਕਰਮਜੀਤ ਨੇ ਆਪਣੇ ਅਧਿਆਪਕਾਂ, ਪਰਿਵਾਰਕ ਮੈਂਬਰਾਂ ਤੇ ਸਾਰੇ ਦੋਸਤਾਂ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਹਰ ਕਦਮ ਉੱਤੇ ਉਸ ਦਾ ਸਾਥ ਦਿੱਤਾ ਹੈ। ਘਰ ਵਿੱਚ ਖੁਸ਼ੀ ਦਾ ਮਾਹੌਲ ਹੈ, ਵਧਾਈ ਦੇਣ ਵਾਲਿਆਂ ਦੀ ਲੜੀ ਲੱਗੀ ਹੋਈ ਹੈ। ਪਿਤਾ ਦੀਆਂ ਅੱਖਾਂ ਵਿੱਚ ਇੱਕ ਖਾਸ ਚਮਕ ਦਿਖਾਈ ਦਿੱਤੀ। ਉਹ ਚਮਕ ਸੀ ਮਾਣ ਦੀ, ਖੁਸ਼ੀ ਦੀ ਅਤੇ ਵਿਸ਼ਵਾਸ ਦੀ, ਜੋ ਕਰਮਜੀਤ ਨੇ ਇੱਕ ਨਵੀਂ ਉਡਾਨ ਨਾਲ ਜਗਾਇਆ ਹੈ। ਪਿਤਾ ਨੇ ਕਿਹਾ ਕਿ ਉਹਨਾਂ ਦੀ ਧੀ ਵੱਲੋਂ ਕੋਈ ਕੋਚਿੰਗ ਨਹੀਂ ਲਈ ਗਈ, ਸਗੋਂ ਆਪਣੇ ਘਰ ਬੈਠ ਕੇ ਹੀ ਪੜ੍ਹਾਈ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਬੀਤੇ ਸਾਲ ਵੀ ਉਹਨਾਂ ਦੀ ਪੁੱਤਰੀ ਨੇ ਨੀਟ ਦੀ ਪ੍ਰੀਖਿਆ ਪਾਸ ਕੀਤੀ ਸੀ, ਪਰੰਤੂ ਉਸ ਨੂੰ ਨਿੱਜੀ ਕਾਲਜ ਦੇ ਵਿੱਚ ਦਾਖਲਾ ਮਿਲਦਾ ਸੀ, ਜਿਸ ਨੂੰ ਉਹਨਾਂ ਨੇ ਨਾਮਨਜ਼ੂਰ ਕਰ ਦਿੱਤਾ ਸੀ। ਉਹਨਾਂ ਕਿਹਾ ਕਿ ਉਹ ਸਾਂਝੇ ਪਰਿਵਾਰ ਦੇ ਵਿੱਚ ਆਪਣੇ ਭਰਾ ਰਜਿੰਦਰ ਸਿੰਘ ਸਮੇਤ ਰਹਿੰਦੇ ਹਨ ਅਤੇ ਉਹਨਾਂ ਨੂੰ ਕਦੇ ਵੀ ਕੋਈ ਪਰਿਵਾਰਕ ਕਮੀ ਮਹਿਸੂਸ ਨਹੀਂ ਹੋਈ, ਕਿਉਂਕਿ ਉਹਨਾਂ ਨੂੰ ਵੱਡੇ ਭਰਾ ਦਾ ਹਰ ਕੰਮ ਦੇ ਵਿੱਚ ਬਹੁਤ ਹੀ ਸਹਿਯੋਗ ਮਿਲਦਾ ਹੈ। ਕਰਮਜੀਤ ਦੀ ਕਾਮਯਾਬੀ ਸਿਰਫ ਉਸਦੇ ਪਰਿਵਾਰ ਦੀ ਨਹੀਂ, ਸਗੋਂ ਪੂਰੇ ਸ਼ਹਿਰ ਦੀ ਕਾਮਯਾਬੀ ਹੈ। ਇੱਕ ਵਾਰ ਫਿਰ ਛੋਟਾ ਸ਼ਹਿਰ ਵੱਡੀ ਉਪਲਬਧੀ ਦਾ ਗਵਾਹ ਬਣਿਆ ਹੈ। ਜੇ ਅਸੀਂ ਇਹ ਕਹਾਣੀ ਦਾ ਸਾਰ ਸਮਝੀਏ ਤਾਂ ਇਹ ਸਿਰਫ ਕਾਮਯਾਬੀ ਦੀ ਦਾਸਤਾਨ ਨਹੀਂ, ਸਗੋਂ ਪੂਰੇ ਸਮਾਜ ਦੇ ਲਈ ਸੁਨੇਹਾ ਹੈ। ਧੀਆਂ ਕਿਸੇ ਤੋਂ ਘੱਟ ਨਹੀਂ ਹੁੰਦੀਆਂ। ਜੇ ਮਾਤਾ-ਪਿਤਾ ਧੀਆਂ ਤੇ ਭਰੋਸਾ ਕਰਕੇ ਉਹਨਾਂ ਨੂੰ ਹਰ ਮੌਕਾ ਦੇਣ ਤਾਂ ਉਹ ਕਮਾਲ ਕਰ ਸਕਦੀਆਂ ਹਨ। ਛੋਟੇ ਸ਼ਹਿਰ ਤੋਂ ਨਿਕਲ ਕੇ ਵੀ ਬੱਚੇ ਵੱਡੇ ਮੁਕਾਮ ਹਾਸਲ ਕਰ ਸਕਦੇ ਹਨ। ਅੱਜ ਕਰਮਜੀਤ ਹਜ਼ਾਰਾਂ ਲੜਕੀਆਂ ਲਈ ਪ੍ਰੇਰਣਾ ਬਣ ਚੁੱਕੀ ਹੈ। ਉਸ ਦੀ ਕਾਮਯਾਬੀ ਇਹ ਦੱਸਦੀ ਹੈ ਕਿ ਮਿਹਨਤ ਤੇ ਸਹੀ ਦਿਸ਼ਾ ਦੇ ਵਿੱਚ ਤਿਆਰੀ ਦੇ ਨਾਲ ਕੋਈ ਵੀ ਟੀਚਾ ਹਾਸਲ ਕੀਤਾ ਜਾ ਸਕਦਾ ਹੈ। ਛੋਟੇ ਪਿੰਡ ਸੱਦੇਵਾਲ ਦੀ ਧੀ ਦੀ ਉਪਲਬਧੀ ਕਿਸੇ ਸੁਪਨੇ ਤੋਂ ਘੱਟ ਨਹੀਂ ਹੈ। ਇਹ ਕਹਾਣੀ ਹਰ ਉਸ ਲੜਕੀ ਲਈ ਮਿਸਾਲ ਹੈ ਜੋ ਆਪਣੇ ਸੁਪਨਿਆਂ ਨੂੰ ਖੰਭ ਲਗਾਉਣਾ ਚਾਹੁੰਦੀ ਹੈ। ਇਹ ਕਹਾਣੀ ਹਰ ਉਸ ਮਾਤਾ-ਪਿਤਾ ਲਈ ਸਬਕ ਹੈ ਜੋ ਆਪਣੀਆਂ ਧੀਆਂ ਨੂੰ ਬਰਾਬਰੀ ਦਾ ਦਰਜਾ ਦੇਣ ਵਿੱਚ ਹਿਚਕਚਾਉਂਦੇ ਹਨ। ਕਰਮਜੀਤ ਨੇ ਸਾਬਤ ਕੀਤਾ ਹੈ ਕਿ ਜਦ ਸੁਪਨਿਆਂ ਨੂੰ ਖੰਭ ਮਿਲਦੇ ਹਨ ਤਾਂ ਉਡਾਨ ਕਿਸੇ ਵੀ ਉਚਾਈ ਤੱਕ ਜਾ ਸਕਦੀ ਹੈ। ਇੱਕ ਵਾਰ ਫਿਰ ਸ਼੍ਰੀ ਅਨੰਦਪੁਰ ਸਾਹਿਬ ਦਾ ਨਾਮ ਰੋਸ਼ਨ ਹੋਇਆ ਹੈ ਅਤੇ ਉਹ ਵੀ ਇੱਕ ਧੀ ਦੀ ਕਾਮਯਾਬੀ ਦੇ ਨਾਲ। ਕਰਮਜੀਤ ਕੌਰ, ਸ਼੍ਰੀ ਅਨੰਦਪੁਰ ਸਾਹਿਬ ਦੀ ਸ਼ਾਨ, ਦੇਸ਼ ਦੀ ਪਹਿਚਾਨ। ਇਹ ਸੀ ਸਾਡੀ ਖਾਸ ਰਿਪੋਰਟ ਜੋ ਸੁਨੇਹਾ ਦਿੰਦੀ ਹੈ, ਧੀਆਂ ਭਾਰ ਨਹੀਂ ਸਗੋਂ ਅਨਮੋਲ ਹੀਰੇ ਹਨ। ਉਹਨਾਂ ਨੂੰ ਮੌਕਾ ਦਿਓ, ਉਹ ਤੁਹਾਨੂੰ ਮਾਣ ਕਰਨ ਦਾ ਮੌਕਾ ਦੇਣਗੀਆਂ। ਸ਼੍ਰੀ ਅਨੰਦਪੁਰ ਸਾਹਿਬ ਤੋਂ Punjab TV prime ਦੇ ਲਈ rakeshrana ਦੀ ਰਿਪੋਰਟ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕਰਮਨਜੀਤ ਕੌਰ ਹੈ ਔਰ ਮੈਂ ਗੰਗੂਵਾਲ ਰਹਿਣੇ ਵਾਲੀ ਹਾਂ। ਮੈਂ ਆਪਣੀ LKG ਤੋਂ ਲੈ ਕੇ ਪਲੱਸ 2 ਦੀ ਜੋ ਵੀ ਐਜੂਕੇਸ਼ਨ ਹੈ, ਉਹ ਸਾਰੀ BBMB DAV school Nangal ਤੋਂ ਲਈ। ਸ਼ੁਰੂ ਤੋਂ ਲੈ ਕੇ ਉੱਥੇ ਤੱਕ ਹੀ ਪੜ੍ਹੀ ਔਰ 10th 'ਚ ਮੇਰੇ 96% ਆਏ ਤੇ 12th 'ਚ 94 ਤੇ ਔਰ ਫਿਰ ਨੀਟ ਦੇ ਜਿਹੜਾ 2025 ਵਿੱਚ ਨੀਟ ਦੇ ਟੈਸਟ ਵਿੱਚ ਮੇਰੇ 26,000 ਰੈਂਕ ਆਈ।
ਔਰ ਕਿੱਦਾਂ?
ਮਿਹਨਤ ਤਾਂ ਬਹੁਤ ਕਰਨੀ ਪਈ। ਸਿਰਫ ਦਿਨ ਵਿੱਚ 6 ਘੰਟੇ ਹੀ ਸੌਂਦੇ ਤੇ ਔਰ ਬਾਕੀ 12 ਤੋਂ 14 ਘੰਟੇ ਦੀ ਸੀਟਿੰਗ ਤੀ, ਮਤਲਬ ਸਿਰਫ ਪੜ੍ਹਾਈ ਔਰ ਪੜ੍ਹਾਈ ਤੇ ਜਾਂ ਖਾਣਾ ਤੇ ਜਾਂ ਪੜ੍ਹਾਈ ਤੀ, ਮਤਲਬ ਉਹਦੇ ਇਲਾਵਾ ਹੋਰ ਕੋਈ ਉਹ ਨਹੀਂ।
ਕੋਈ ਕੋਚਿੰਗ ਵੀ ਲਈ ਹੈ ਜੀ, ਕੋਈ ਗਾਈਡੈਂਸ?
ਨਹੀਂ, ਨਹੀਂ, ਮੈਂ ਕੋਈ ਕੋਚਿੰਗ ਨਹੀਂ ਲਈ। ਮੈਂ ਸੈਲਫ ਸਟੱਡੀ ਕਰਦੀ ਸੀ। ਬਸ ਇੱਕ ਆਨਲਾਈਨ ਐਪ ਲਿਆ ਤਾ 5000 ਦਾ, ਉਹਦੇ ਇਲਾਵਾ ਹੋਰ ਕੋਈ ਐਕਸਟਰਾ ਨਹੀਂ। ਬਾਕੀ ਜੋ ਆਨਲਾਈਨ ਜੋ ਵੀ ਰਿਸੋਰਸਿਸ ਜੋ ਵੀ ਅਵੇਲੇਬਲ ਹੋਏ, ਉੱਥੇ ਦੇ ਕੀਤਾ।
ਕਿਵੇਂ ਮਹਿਸੂਸ ਕਰਦੇ ਹੋ, ਤੁਹਾਡੀ ਦੇਖੋ ਗਵਰਨਮੈਂਟ ਤੋਂ ਹੀ
ਮੈਨੂੰ ਬਹੁਤ ਅੱਛਾ ਲੱਗ ਰਿਹਾ ਵੀ ਇੱਕ ਡ੍ਰੀਮ ਸੀ ਜੋ ਮੇਰਾ ਪੂਰਾ ਹੋਇਆ। ਜੋ ਬਚਪਨ ਤੇ ਆਪਾਂ ਡ੍ਰੀਮ ਸੋਚਦੇ, ਉਹ ਅੱਜ ਫੁੱਲਫਿਲ ਹੋਇਆ। ਕਦੇ ਸੋਚਿਆ ਨਹੀਂ ਸੀ ਕਿ ਇਹ ਪੂਰਾ ਹੋ ਸਕੇਗਾ। ਰੱਬ ਵਾਹਿਗੁਰੂ ਦਾ ਬਹੁਤ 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 ਜ਼ਿਆਦਾ thank you.
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਨਦੀਪ ਕੌਰ ਹੈ ਤੇ ਮੇਰੀ ਬੇਟੀ ਕਰਮਨਜੀਤ ਕੌਰ। ਫਖਰ ਤਾਂ ਬਹੁਤ ਮਹਿਸੂਸ ਹੋ ਰਿਹਾ ਕਿਉਂਕਿ ਇੱਕ ਬੇਟੀ ਦਾ ਇਸ ਲੈਵਲ ਤੇ ਜਾਣਾ ਮਾਂ ਲਈ ਤਾਂ ਸਭ ਤੋਂ ਬੜਾ ਸੁਪਨਾ ਹੁੰਦਾ। ਬਟ ਇਹਨੇ ਸਾਰੀ ਸੈਲਫ ਸਟੱਡੀ ਕੀਤੀ, ਅੱਜ ਤੱਕ ਕਦੀ ਕੋਈ ਟਿਊਸ਼ਨ ਵੀ ਨਹੀਂ ਰੱਖੀ ਹੈਗੀ, ਕਿਉਂਕਿ ਇਹਦਾ ਜਿਹੜਾ ਜੀਵਨ ਆ ਸ਼ੁਰੂ ਤੋਂ ਲੈ ਕੇ ਸੰਘਰਸ਼ ਦਾ ਹੀ ਰਿਹਾ। ਤੇ ਜਦੋਂ ਮੇਰਾ ਬੇਟਾ ਹੋਇਆ ਸੀਗਾ, ਉਦੋਂ ਇਹ 5th class ਸੀਗੀ। ਮੇਰਾ ਬੇਟਾ ਹੋਣ ਤੋਂ ਥੋੜੇ ਦਿਨਾਂ ਬਾਅਦ ਹੀ ਬਿਮਾਰ ਹੋ ਗਿਆ। ਉਸ ਦੌਰਾਨ ਉਹ ਜਾਣੀ ਕਿ ਉਹਦੇ ਬ੍ਰੇਨ 'ਚ ਇੱਕ ਤਰ੍ਹਾਂ ਦਾ ਡਿਫਿਕਲਟ ਕਲੌਟ ਜਾਂ ਕੁਛ ਲੱਗ ਲਓ ਸਵੈਲਿੰਗ ਆ ਗਈ, ਉਸ ਚੱਕਰ 'ਚ ਉਹ ਕੁਛ ਵੀ ਤੁਰਨਾ ਫਿਰਨਾ ਕੁਛ ਨਹੀਂ ਕਰਦਾ ਸੀਗਾ। 7 ਸਾਲ ਤੱਕ ਜਾਣੀ ਕਿ ਉਹ ਇਸੇ ਤਰੀਕੇ ਰਿਹਾ। ਉਸ ਦੌਰਾਨ ਮੇਰੀ ਬੇਟੀ ਨੇ ਮੇਰੀ ਬਹੁਤ ਹੈਲਪ ਕੀਤੀ, ਕਿਉਂਕਿ ਜੇ ਮੈਂ ਕੋਈ ਕੰਮ ਕਰਨਾ ਹੁੰਦਾ ਸੀਗਾ, ਇਹਨੇ ਉਹਨੂੰ ਪਕੜ ਕੇ ਹੀ ਪੜ੍ਹ ਲੈਣਾ ਤੇ ਨਾਲ ਮੇਰੀ ਹੈਲਪ ਵੀ ਕਰਵਾ ਦੇਣੀ, ਤੇ ਇਹਨੇ ਸਾਰੀ ਸੈਲਫ ਸਟੱਡੀ ਨਾਲ ਹੀ ਇੱਥੇ ਤੱਕ ਪਹੁੰਚੀ। ਪਰਮਾਤਮਾ ਦਾ ਬਹੁਤ ਧੰਨਵਾਦ ਕਰਦੇ ਆ।
ਸਿੰਗਲ ਬੇਟੀ ਹੈ, ਤੁਸੀਂ ਬੇਟੀ ਨੂੰ ਪੜ੍ਹਾਇਆ, ਕੀ ਸੰਦੇਸ਼ ਹੈ ਤੁਹਾਡਾ?
ਸਭ ਤੋਂ ਬੜਾ ਸੰਦੇਸ਼ ਇਹੀ ਹੈ ਕਿ ਬੇਟੀਆਂ ਹੋਣਾ ਬਹੁਤ ਮਾਣ ਵਾਲੀ ਗੱਲ ਹੈ। ਜਿੰਨਾ ਬੇਟੀ ਮਾਂ ਦੀ ਇੱਕ ਫਰੈਂਡ ਹੁੰਦੀ ਆ, ਸਭ ਤੋਂ ਪਹਿਲਾਂ ਬੇਟੀ ਹੀ ਮਾਂ ਦੀ ਇੱਕ ਫਰੈਂਡ ਹੁੰਦੀ ਆ ਤੇ ਬੇਟੀ ਲਈ ਮਾਂ ਉਹਦੀ ਇੱਕ ਫਰੈਂਡ ਹੁੰਦੀ ਆ। ਇਹ ਬਹੁਤ ਬੜੀ ਮਾਣ ਵਾਲੀ ਗੱਲ ਆ। ਮੈਨੂੰ ਕਦੀ ਨਹੀਂ ਲੱਗਿਆ ਕਿ ਮੇਰੀ ਇੱਕ ਬੇਟੀ ਹੀ ਹੈ। ਬਾਕੀ ਅਸੀਂ ਜੁਆਇੰਟ ਫੈਮਿਲੀ 'ਚ ਰਹਿੰਦੀ ਹੈ, ਇਹ ਮੇਰੇ ਕੋਲ ਬੱਚੇ ਵੀ ਹੋਰ ਹੈਗੇ ਆ, ਵੀ ਮੈਨੂੰ ਇਹ ਕਦੀ ਨਹੀਂ ਮਹਿਸੂਸ ਹੋਇਆ ਕਿ ਮੇਰੀ ਇੱਕ ਬੇਟੀ ਆ, ਪਰ ਮੈਂ ਹਮੇਸ਼ਾ ਇਹ ਸੋਚਿਆ ਮੇਰੇ ਕੋਲ ਤਿੰਨ ਬੱਚੇ ਆ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਰਿੰਦਰਪਾਲ ਸਿੰਘ, ਸਨ ਆਫ ਸਰਦਾਰ ਪ੍ਰੀਤਮ ਸਿੰਘ। ਆਪਾਂ ਪਿੰਡ ਸੱਧੇਵਾਲ, ਇੱਥੇ ਗੰਗੂਵਾਲ ਵਿਖੇ ਬੜੇ ਲੰਬੇ ਟਾਈਮ ਤੋਂ ਰਹਿ ਰਹੇ ਆ। ਫਾਦਰ ਸਾਹਿਬ ਸਾਡੇ ਇੱਥੇ BBMB ਦੇ ਵਿੱਚ ਜੌਬ ਕਰਦੇ ਸੀ, ਹਨਾ, ਜੋ ਅੱਜ ਸਾਡੇ ਵਿੱਚ ਨਹੀਂ ਹੈ। ਮਦਰ ਸਾਡੇ ਮਾਤਾ ਗਿਆਨ ਕੌਰ ਤੇ ਸਾਡੀ ਬੇਟੀ ਕਰਮਨਜੀਤ ਕੌਰ, ਤੇ ਇਹਨੇ ਨੀਟ UG ਦਾ ਐਗਜ਼ਾਮ ਦਿੱਤਾ ਸੀ, ਜਿਹਦੇ ਵਿੱਚ ਇਹਦੀ ਸਿਲੈਕਸ਼ਨ ਹੋ ਚੁੱਕੀ ਹੈ ਆਪਣਾ ਪਟਿਆਲੇ ਵਿਖੇ ਸਰਕਾਰੀ ਕਾਲਜ ਰਜਿੰਦਰਾ ਮੈਡੀਕਲ ਕਾਲਜ ਵਿਖੇ। ਤੇ ਇਹਨੇ ਆਲ ਇੰਡੀਆ ਦੇ ਵਿੱਚ 26,000 ਰੈਂਕ ਲਿਆ ਸੀ ਤੇ ਪੰਜਾਬ ਦੇ ਵਿੱਚ ਜਿਹੜਾ ਇਹਦਾ 406 ਰੈਂਕ ਸੀ। ਤੇ ਹੁਣ ਇਹਦੀ ਐਡਮਿਸ਼ਨ ਹੋ ਚੁੱਕੀ ਹੈ ਤੇ ਅਸੀਂ ਬੜੇ ਪਰਮਾਤਮਾ ਦਾ ਥੈਂਕਸਫੁਲ ਹੈ ਕਿ ਸਾਡੇ ਇਹੋ ਜਿਹਾ ਬੱਚਾ ਹੋਣਹਾਰ ਹੋਇਆ ਤੇ ਇਹਨੇ ਬੜੀ ਮਿਹਨਤ ਕੀਤੀ। ਸੋ ਮੈਂ ਤਾਂ ਇਹੀ ਕਹੂੰਗਾ ਕਿ ਦੇਖੋ, ਫਖਰ ਵਾਲੀ ਗੱਲ ਤਾਂ ਹੈ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇਹ ਅਸੀਂ ਜੁਆਇੰਟ ਫੈਮਿਲੀ ਦੇ ਵਿੱਚ ਹੈ, ਹਨਾ ਜੀ। ਅਸੀਂ ਦੋ ਬ੍ਰਦਰ ਹੈ ਤੇ ਅਸੀਂ ਜੁਆਇੰਟ ਫੈਮਿਲੀ ਦੇ ਵਿੱਚ ਹੈ ਤੇ ਸਾਡੀ ਇਹ ਮੇਰੀ ਇੱਕ ਬੇਟੀ ਹੈ ਇਹ। ਤੇ ਫਖਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਬੇਟੀਆਂ ਦਾ ਮੁਕਾਮ ਲੈਣਾ ਇੱਕ ਬਹੁਤ ਵੱਡੀ ਗੱਲ ਹੈ ਨਾ। ਇਹੋ ਜਿਹੀਆਂ ਬੇਟੀਆਂ ਮੇਰੇ ਖਿਆਲ ਤੇ ਘਰ ਘਰ ਹੋਵੇ। ਅਸੀਂ ਬਹੁਤ ਫਖਰ ਮਹਿਸੂਸ ਕਰਦੇ ਹਾਂ ਕਿ ਸਾਨੂੰ ਇਹੋ ਜਿਹਾ ਹੋਣਹਾਰ ਬੱਚਾ ਮਿਲਿਆ। ਸੋ ਪਰ ਬੜਾ ਬਲੈਸਡ ਫੀਲ ਕਰਦੇ।